ਇਹ ਦੇਖੋ, ਮੇਰੇ ਸਲੂਨ ਵਾਲੇ ਮੇਰੇ ਭਰਾ, ਹਨਾ, ਪਾਰਲਰ ਵਾਲੀਆਂ ਭੈਣਾਂ ਮੇਰੀਆਂ, ਇਹ ਐਨਜੋ ਦੀ ਸਪਾ ਆ, ਇਹ ਕੈਰਾਟਿਨ ਦੀ ਸਪਾ ਆ, ਹਨਾ। ਇੱਕ ਇੱਕ ਲੀਟਰ ਦਾ ਡੱਬਾ ਆ ਔਰ ਅੱਠ ਨੌਂ ਸੌ ਰੁਪਈਆ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? ਸੌ ਰੁਪਏ ਦਾ। ਸਾਰਾ ਬਾਹਰ ਦੂਰ ਦੂਰ ਦਾ ਗਾਹਕ ਹੈ ਔਰ ਆਪਾਂ ਚਾਹੁੰਦੇ ਆ ਆਪਾਂ ਕਸਟਮਰ ਨੂੰ ਘੈਂਟ ਚੀਜ਼ ਦਈਏ। ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ। ਸਪੋਜ਼ ਕਰੋ ਤੁਹਾਡਾ ਦੋ ਮਹੀਨੇ ਨਹੀਂ ਵੀ ਵਿਕਿਆ ਨਾ, ਪਰ ਤਿੰਨ ਸਾਲ ਚੀਜ਼ ਵੈਲਿਡ ਹੈ। ਇਹ ਨਹੀਂ ਸੋਚਣਾ ਵੀ ਸਾਡੀ ਚੀਜ਼ ਡੈੱਡ ਹੋ ਗਈ ਹੈ ਜਾਂ ਕਿੱਦਾਂ। ਤੁਸੀਂ ਉਹ ਮੈਨੂੰ ਚੀਜ਼ ਦੇ ਕੇ ਨਵੀਂ ਚੀਜ਼ ਲੈ ਕੇ ਜਾਓ। ਰੀਜ਼ਨ, ਇਹ ਕੰਪਨੀ ਦਾ ਮਾਲ ਆ, ਆਪਾਂ ਕੰਪਨੀ ਨੂੰ ਦੇ ਕੇ ਨਵਾਂ ਪੀਸ ਲੈ ਲੈਂਦੇ ਆ, ਹਨਾ। ਆਪਾਂ ਤੁਹਾਡੇ ਪੈਸੇ ਨਹੀਂ ਖਰਾਬ ਹੋਣ ਦਿੰਦੇ। ਹੁਣ ਇਹ ਦੇਖੋ, ਦੋ ਸੌ ਤੇਤੀ ਰੁਪਏ ਐਮ ਆਰ ਪੀ ਹੈ, ਪੱਚੀ ਰੁਪਏ ਦਾ ਪੈਣਾ ਤੁਹਾਨੂੰ। ਹੁਣ ਇਹ ਦੇਖੋ, ਆਹ ਬੰਦ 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 ਗੱਤੇ ਪਏ ਆ, ਜਿੰਨਾ ਮਰਜ਼ੀ ਮਾਲ ਚੱਕੋ। ਹੁਣ ਇਹ ਰੋਜ਼ ਵਾਟਰ ਹੈ, ਹਨਾ। ਰੋਜ਼ ਵਾਟਰ ਤੇ ਇਹ ਦੇਖੋ, ਪੈਂਤੀ ਐਮ ਆਰ ਪੀ ਹੈ ਔਰ ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ ਚਾਰ ਰੁਪਏ ਦਾ ਰੋਜ਼ ਵਾਟਰ, ਔਰ ਕੰਪਨੀ ਦਾ ਰੋਜ਼ ਵਾਟਰ ਹੋਏਗਾ, ਸਭ ਤੋਂ ਵੱਡੀ ਗੱਲ। ਫੇਸ ਵਾਸ਼ ਆ ਜਾਂਦੇ ਆ, ਹਨਾ, ਸਾਰੇ ਫੇਸ ਵਾਸ਼ ਆ, ਪਚਵੰਜਾ ਰੁਪਏ ਦਾ ਪੈਣਾ ਤੁਹਾਨੂੰ ਜਸਟ। ਦੇਖੋ, ਡੈਨਵਰ ਹੈ, ਚੌਵੀ ਆਵਰ ਐਡ ਹੈ ਟੀਵੀ ਤੇ ਔਰ ਤੁਹਾਨੂੰ ਆਪਾਂ ਬਾਏ ਵਨ ਗੈਟ ਵਨ ਦਵਾਂਗੇ। ਇਹ ਦੇਖੋ, ਇੱਕ ਦੇ ਨਾਲ ਇੱਕ ਫ੍ਰੀ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ। ਅੱਜ ਦੁਬਾਰਾ ਸਾਗਰ ਬਾਈ ਕੋਲ ਆਏ ਸੀ। ਕਾਸਮੈਟਿਕ ਦਾ ਸਮਾਨ ਨਵਾਂ ਆਇਆ ਬਾਈ ਕੋਲੇ, ਕੰਪਨੀ ਦਾ ਸਮਾਨ, ਉਹਦੇ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਤੁਹਾਡੇ ਬਹੁਤ ਕੰਮ ਦੀ ਵੀਡੀਓ, ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਅਸੀਂ ਤੁਹਾਡੇ ਸਾਹਮਣੇ ਸੋਹਣੀਆਂ ਸੋਹਣੀਆਂ ਆਈਟਮਾਂ ਲੈ ਕੇ ਆਏ ਹਾਂ ਔਰ ਘੈਂਟ ਰੇਟਾਂ ਦੇ। ਰੇਟ ਆਪਾਂ ਤੁਹਾਨੂੰ ਤਾਂ ਇੰਨੇ ਘੈਂਟ ਦੇਈਦੇ ਆ, ਰੀਜ਼ਨ ਕਿਉਂਕਿ ਆਪਾਂ ਸ਼ਾਪਸ ਲਈ ਮਾਲ ਦਿੰਨੇ ਆ, ਹਨਾ। ਇਹ ਖਾਨੇ ਤੋਂ ਸਟਾਰਟ ਹੋ ਜਾਓ। ਇਹ ਦੇਖੋ, ਇਹ ਕਲੀਨਜ਼ਿੰਗ ਮਿਲਕ ਹੈ, ਠੀਕ ਹੈ ਜੀ। ਇੱਕ ਸੌ ਅੱਸੀ ਐਮ ਆਰ ਪੀ ਹੈ, ਚੈੱਕ ਕਰੋ, ਔਰ ਫਰੈਸ਼ ਰੇਟ ਦਾ ਮਾਲ ਹੋਏਗਾ, ਠੀਕ ਹੈ ਜੀ। ਔਰ ਤੁਹਾਨੂੰ ਕਿੰਨੇ ਦਾ ਪੈਣਾ? ਓਨਲੀ ਪਚਵੰਜਾ, ਪਚਵੰਜਾ ਰੁਪਏ ਦਾ ਪੀਸ ਹੈ। ਐਦਾਂ ਹੀ ਸੇਮ ਇਹਦੇ ਵਿੱਚ ਫੇਸ ਵਾਸ਼ ਆ ਜਾਂਦੇ ਆ, ਹਨਾ, ਸਾਰੇ ਫੇਸ ਵਾਸ਼ ਆ, ਪਚਵੰਜਾ ਰੁਪਏ ਦਾ ਪੈਣਾ ਤੁਹਾਨੂੰ ਜਸਟ। ਆ ਦੇਖੋ, ਡੈਨਵਰ ਹੈ, ਚੌਵੀ ਆਵਰ ਐਡ ਹੈ ਟੀਵੀ ਤੇ ਔਰ ਤੁਹਾਨੂੰ ਆਪਾਂ ਬਾਏ ਵਨ ਗੈਟ ਵਨ ਦਵਾਂਗੇ। ਆ ਦੇਖੋ, ਇੱਕ ਦੇ ਨਾਲ ਇੱਕ ਫ੍ਰੀ, ਠੀਕ ਹੈ ਜੀ, ਚੈੱਕ ਕਰੋ। ਔਰ ਐਮ ਆਰ ਪੀ ਚੈੱਕ ਕਰ ਸਕਦੇ ਹੋ, ਦੋ ਸੌ ਪਚੱਤਰ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਹੈ ਔਰ ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਚਾਲੀ ਦੇ ਦੋ ਪੀਸਿਸ, ਦੋ ਸੌ ਚਾਲੀ ਰੁਪਏ ਦੇ ਦੋ ਪੀਸ, ਇੱਕ ਸੌ ਵੀਹ ਰੁਪਏ ਦਾ ਪੀਸ ਪੈ ਗਿਆ ਤੁਹਾਨੂੰ, ਹਨਾ। ਦੇਖੋ, ਪ੍ਰਾਈਸ ਦੱਸੋ ਕਿੱਦਾਂ ਦੇ ਆ। ਔਰ ਆਪਾਂ ਤਾਂ ਇੰਨੇ ਘੱਟ ਪ੍ਰਾਈਸ ਦਿੰਨੇ ਆ ਕਿਉਂਕਿ ਆਪਾਂ ਸ਼ਾਪਸ ਲਈ ਮਾਲ ਦਿੰਨੇ ਆ, ਹਨਾ। ਆਪਾਂ ਚੀਜ਼ ਦਾ ਨਿਚੋੜ ਕੱਢ ਦਿੰਨੇ ਆ ਪੂਰਾ, ਹਨਾ। ਹੁਣ ਇਹ ਦੇਖੋ, ਆਹ ਬੰਦ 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 ਗੱਤੇ ਪਏ ਆ, ਜਿੰਨਾ ਮਰਜ਼ੀ ਮਾਲ ਚੱਕੋ। ਹੁਣ ਇਹ ਰੋਜ਼ ਵਾਟਰ ਹੈ, ਹਨਾ। ਰੋਜ਼ ਵਾਟਰ ਤੇ ਇਹ ਦੇਖੋ, ਪੈਂਤੀ ਐਮ ਆਰ ਪੀ ਹੈ ਔਰ ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ ਚਾਰ ਰੁਪਏ ਦਾ ਰੋਜ਼ ਵਾਟਰ। ਔਰ ਕੰਪਨੀ ਦਾ ਰੋਜ਼ ਵਾਟਰ ਹੋਏਗਾ, ਸਭ ਤੋਂ ਵੱਡੀ ਗੱਲ। ਚਾਰ ਰੁਪਏ ਦਾ ਤੁਹਾਨੂੰ ਰੋਜ਼ ਵਾਟਰ ਪੈਣਾ ਜਸਟ, ਹਨਾ? ਤੁਸੀਂ ਦਸ, ਪੰਦਰਾਂ, ਵੀਹ ਜਿੱਥੇ ਮਰਜ਼ੀ ਸੇਲ ਕਰ ਸਕਦੇ ਆ। ਦੇਖੋ, ਰੋਜ਼ ਵਾਟਰ ਲੱਗਾ ਹੋਇਆ। ਇਹ ਦੇਖੋ, ਇਹ ਵੱਡਾ ਰੋਜ਼ ਵਾਟਰ ਹੈ, ਇਹਦੇ ਤੇ ਸੱਠ ਰੁਪਏ ਐਮ ਆਰ ਪੀ ਹੈ, ਸੱਠ ਐਮ ਆਰ ਪੀ ਹੈ। ਔਰ ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ ਪੰਜ ਰੁਪਏ ਦਾ, ਪੰਜ ਰੁਪੀਸ ਓਨਲੀ। ਪੰਜ ਰੁਪਏ ਦਾ ਤੁਹਾਨੂੰ ਰੋਜ਼ ਵਾਟਰ ਪੈਣਾ। ਹੁਣ ਇਹ ਦੇਖੋ, ਹੁਣ ਇਹ ਸਿਰਮ ਹੈ ਜੀ, ਐਨਜੋ ਦਾ ਸਿਰਮ ਹੈ ਕੈਰਾਟਿਨ ਦਾ, ਠੀਕ ਹੈ ਜੀ। ਐਨਜੋ ਕੈਰਾਟਿਨ ਦਾ ਸਿਰਮ ਹੈ ਔਰ ਐਮ ਆਰ ਪੀ ਚੈੱਕ ਕਰ ਸਕਦੇ ਹੋ ਤੁਸੀਂ, ਦੋ ਸੌ ਤੇਤੀ ਰੁਪਏ ਐਮ ਆਰ ਪੀ ਹੈ। ਫਰੈਸ਼ ਰੇਟ ਦਾ ਮਾਲ ਹੈ, ਸਭ ਤੋਂ ਵੱਡੀ ਗੱਲ, ਹਨਾ? ਤਾਂ ਹੀ ਮਜ਼ਾ ਆਉਂਦਾ ਕੰਮ ਕਰਨ ਦਾ, ਕਿਉਂਕਿ ਮੇਰੇ ਕੋਲ ਕਸਟਮਰ ਸਾਰਾ ਆਊਟ ਆਫ ਸਟੇਸ਼ਨ ਹੈ, ਸਾਰਾ ਬਾਹਰ ਦੂਰ ਦੂਰ ਦਾ ਗਾਹਕ ਹੈ। ਔਰ ਆਪਾਂ ਚਾਹੁੰਦੇ ਆ ਆਪਾਂ ਕਸਟਮਰ ਨੂੰ ਘੈਂਟ ਚੀਜ਼ ਦਈਏ, ਹਨਾ? ਹੁਣ ਇਹ ਦੇਖੋ, ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ। ਸਪੋਜ਼ ਕਰੋ ਤੁਹਾਡਾ ਦੋ ਮਹੀਨੇ ਨਹੀਂ ਵੀ ਵਿਕਿਆ ਨਾ, ਪਰ ਤਿੰਨ ਸਾਲ ਚੀਜ਼ ਵੈਲਿਡ ਹੈ। ਮੈਂ ਕਸਟਮਰ ਨੂੰ ਕੀ ਬੈਨੀਫਿਟ ਦਿੰਨਾ? ਤੁਸੀਂ ਮੇਰੇ ਕੋਲ ਮਾਲ ਲੈ ਕੇ ਗਏ, ਸਪੋਜ਼ ਕਰੋ ਤੁਹਾਡੀ ਕੋਈ ਦਸਾਂ ਵਿੱਚੋਂ ਇੱਕ ਆਈਟਮ ਨਹੀਂ ਲੱਗ ਰਹੀ, ਹਨਾ? ਤੁਸੀਂ ਐ ਨਹੀਂ ਸੋਚਣਾ ਵੀ ਸਾਡੀ ਚੀਜ਼ ਡੈੱਡ ਹੋ ਗਈ ਹੈ ਜਾਂ ਕਿੱਦਾਂ। ਤੁਸੀਂ ਉਹ ਮੈਨੂੰ ਚੀਜ਼ ਦੇ ਕੇ ਨਵੀਂ ਚੀਜ਼ ਲੈ ਕੇ ਜਾਓ। ਰੀਜ਼ਨ, ਇਹ ਕੰਪਨੀ ਦਾ ਮਾਲ ਆ, ਆਪਾਂ ਕੰਪਨੀ ਨੂੰ ਦੇ ਕੇ ਨਵਾਂ ਪੀਸ ਲੈ ਲੈਂਦੇ ਆ, ਹਨਾ? ਆਪਾਂ ਤੁਹਾਡੇ ਪੈਸੇ ਨਹੀਂ ਖਰਾਬ ਹੋਣ ਦਿੰਦੇ। ਹੁਣ ਇਹ ਦੇਖੋ, ਦੋ ਸੌ ਤੇਤੀ ਰੁਪਏ ਐਮ ਆਰ ਪੀ ਹੈ, ਪੱਚੀ ਰੁਪਏ ਦਾ ਪੈਣਾ ਤੁਹਾਨੂੰ, ਸਿਰਫ ਪੱਚੀ ਰੁਪੀਸ ਓਨਲੀ। ਐਨਜੋ ਦਾ ਸਿਰਮ ਹੈ, ਠੀਕ ਹੈ ਜੀ। ਆਜੋ ਅੱਗੇ, ਤੁਹਾਨੂੰ ਘੈਂਟ ਘੈਂਟ ਚੀਜ਼ਾਂ ਦਿਖਾਉਂਦੇ। ਇਹ ਦੇਖੋ, ਇਹ ਕਲੀਨਜ਼ਿੰਗ ਮਿਲਕ ਹੈ, ਹਨਾ? ਕਲੀਨਜ਼ਿੰਗ ਮਿਲਕ ਦੇ ਉੱਤੇ ਦੇਖੋ, ਮੈਨੂਫੈਕਚਰਿੰਗ ਡੇਟ ਹੈਗੀ ਹੈ ਚੌਵੀ ਜੁਲਾਈ ਔਰ ਇਹ ਜੁਲਾਈ ਦਾ ਮਹੀਨਾ ਹੈ। ਔਰ ਐਮ ਆਰ ਪੀ ਕਿੰਨੀ ਹੈ ਇਹਦੇ ਤੇ? ਸੌ ਰੁਪਏ ਐਮ ਆਰ ਪੀ ਹੈ, ਠੀਕ ਹੈ ਜੀ। ਤੁਹਾਨੂੰ ਕਿੰਨੇ ਦਾ ਪੈਣਾ? ਅਠਾਰਾਂ ਰੁਪਏ ਦਾ, ਸਿਰਫ ਅਠਾਰਾਂ ਰੁਪਏ ਦਾ ਪੀਸ ਹੈ। ਔਰ ਮੇਰੇ ਸਲੂਨ ਵਾਲੇ ਭਰਾ, ਹਨਾ, ਮੇਰੇ ਪਾਰਲਰ ਵਾਲੇ ਭਰਾ, ਹਨਾ, ਜਿਹੜੇ ਭੈਣਾਂ ਮੇਰੀਆਂ, ਇੱਕ ਕਲੀਨਜ਼ਿੰਗ ਤੁਸੀਂ ਕਰਨਾ ਨਾ ਕਿਸੇ ਦਾ, ਪੰਜਾਹ ਰੁਪਏ ਲੈਣੇ ਘੱਟੋ ਘੱਟ, ਹਨਾ? ਤੁਹਾਨੂੰ ਕਿੰਨੇ ਦਾ ਪਿਆ? ਅਠਾਰਾਂ ਰੁਪਏ ਦਾ। ਔਰ ਤੁਸੀਂ ਸੌ ਵਾਰੀ ਕਰ ਦੇਣਾ, ਖਤਮ ਨਹੀਂ ਹੋਣਾ। ਇਹ ਦੇਖੋ, ਮੇਰੇ ਸਲੂਨ ਵਾਲੇ ਮੇਰੇ ਭਰਾ, ਹਨਾ, ਪਾਰਲਰ ਵਾਲੀਆਂ ਭੈਣਾਂ ਮੇਰੀਆਂ, ਇਹ ਐਨਜੋ ਦੀ ਸਪਾ ਆ, ਇਹ ਕੈਰਾਟਿਨ ਦੀ ਸਪਾ ਆ, ਹਨਾ? ਇੱਕ ਇੱਕ ਲੀਟਰ ਦਾ ਡੱਬਾ ਆ ਔਰ ਅੱਠ ਨੌ ਸੌ ਰੁਪਈਆ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? ਸੌ ਰੁਪਏ ਦਾ। ਸਿਰਫ ਤੁਹਾਨੂੰ ਸੌ ਰੁਪਏ ਦਾ ਪੀਸ ਪੈਣਾ ਹੈ ਔਰ ਜਿੰਨੇ ਦਾ ਮਰਜ਼ੀ ਸੇਲ ਕਰੋ, ਤੁਹਾਡੀ ਦੁਕਾਨਦਾਰੀ ਹੈ।